ਗੋਲੀਆਂ ਦਾ ਜੀ ਕੋਈ ਅੰਤ ਨਹੀਂ ਕਿੰਨੀ ਕੁ ਚੱਲੀ। ਜਿਹੜੀ ਗੋਲੀ ਚਲਵਾਉਣ ਵਾਲੇ ਆ ਉਹ ਘੱਟੋ ਘੱਟ ਹੋਣੇ 20-25 ਜਣੇ।
ਇਹ ਪਿਸਤੌਲ ਤੇ 12 ਬੋਰ ਦੀਆਂ ਰਫਲਾਂ ਸੀ ਉਹਨਾਂ, ਸਿੱਧੀਆਂ ਹੀ ਮਾਰਨੀਆਂ ਸ਼ੁਰੂ ਕਰਤੀਆਂ ਸੜਕ ਤੋਂ ਉੱਪਰ ਤੇ ਭਾਈ ਉਹਨੇ ਪਿੰਡ ਦੇ ਇੱਕ ਵਾਹਣ ਗਏ ਉਹਨੂੰ। ਇਹ ਤਾਂ ਪਹਿਲਾਂ ਹੀ ਵਾਹੁੰਦਾ ਸੀ ਉੱਥੇ, ਉਹਨੇ ਵਾਹੀ ਤੇ ਇਹ ਡੱਕਣ ਮਾੜਾ ਗਿਆ, ਕੋਈ ਪਿੰਡੋਂ ਗਿਆ ਨਹੀਂ। ਉਹਨੇ ਬਾਹਰੋਂ ਗੁੱਡੇ ਬੱਡੇ ਗੱਟੇ ਉਹਦੇ ਕੋਲ, ਸ਼ਹਿਰ ਰਹਿੰਦਾ ਨਾ ਇੱਥੇ, ਸੱਦੇ ਆ ਬਾਹਰੋਂ ਮੁੰਡੇ ਤੇ ਗੱਟੇ ਦੇਸੀ ਜਾਂਦੇ ਨਾ ਗੋਲੀਆਂ ਸੁਣਿਆ ਕਿ ਨਹੀਂ, ਸਿੱਧੀਆਂ ਮਾਰੀਆਂ ਵੇਖੋ ਭੱਜ ਭੱਜ ਕੇ ਅਸੀਂ ਆਪਣੀ ਜਾਨ ਬਚਾਈ। ਦੇਸੀ ਗੱਟੇ।
ਤਪਾਲ ਸਿੰਘ ਜੀ, ਪਿੰਡ ਕਾਕੜ ਤਰੀਨ ਜੀ।
ਕਿਹੜਾ ਪਿੰਡ ਹੈ ਜੀ? ਭਾਜੀ, ਕੀ ਗੱਲ ਹੋਈ ਹੈ ਜੀ?
ਗੱਲ ਇਹ ਵੀ ਉਹਨਾਂ ਦਾ 40-45 ਸਾਲ ਪੁਰਾਣਾ ਉਹਨਾਂ ਦਾ ਵਟਾਂਦਰਾ ਹੋਇਆ ਸੀਗਾ ਤੇ ਜਿਨ੍ਹਾਂ ਨਾਲ ਵਟਾਂਦਰਾ ਸੀ ਇਹ ਜੱਟ ਸੀ, ਉਹ ਮਜਬੀ ਸਿੱਖ ਸੀਗੇ।
ਜੀ। ਜੀ।
ਤੇ ਉਹ ਜਦੋਂ ਵਟਾਂਦਰਾ ਹੋਇਆ ਜੀ, ਉਹਨਾਂ ਆਣ ਕੇ ਪੈਲੀ ਵਾਹਤੀ, ਇਹਨਾਂ ਗੱਲਬਾਤ ਕਰਨੇ ਗਏ ਆ। ਉਹਨਾਂ ਦੇ ਕੋਲ 2 ਨੰਬਰ ਦੇ ਹਥਿਆਰ ਸੀ, ਪਿਸਟਲ ਵਗੈਰਾ ਸੀਗਾ ਤੇ ਉਹਨਾਂ ਗੱਲ ਨਹੀਂ ਇਹਨਾਂ ਦੀ ਸੁਣੀ ਤੇ ਪਿਸਟਲ ਦੀਆਂ ਗੋਲੀਆਂ ਲਾਪੇ ਮਾਰਨ। ਇੱਕ ਵਾਰੀ ਤੇ ਉਹ ਭੱਜ ਗਏ ਆ, ਇੱਕ ਵਾਰੀ ਭੱਜ ਗਏ ਤੇ ਇੱਕ ਗੱਡੀ ਇਹਨਾਂ ਦੇ ਮਨ 'ਚ ਆਪਦੀ ਇਹ ਖਲੋ ਗਏ ਆ।
ਹੂੰ।
ਜਦੋਂ ਇਹਨਾਂ ਕੋਲ ਸੋਟਾ ਸੀ, ਇੱਕੋ ਹੀ ਬਸ ਸੋਟਾ ਹੀ ਕਹਿ ਸਕਦੇ ਹਾਂ ਸਿੰਪਲ, ਕੋਈ ਇਹ ਲੜਨ ਤੇ ਗਏ ਨਹੀਂ, ਕੁਦਰਤੀ ਇਹਨਾਂ ਕੁ ਤੇ ਹੁੰਦੀ ਆ ਡਾਂਗ ਡੂੰਗ ਬੰਬੀ ਤੇ ਪਈ ਹੁੰਦੀ ਸੱਪ ਸੁੱਪ ਕਰਕੇ। ਇਹਨਾਂ ਜਦੋਂ ਡਾਂਗ ਲੈ ਕੇ ਭੱਜੇ, ਉਹ ਭੱਜੇ ਪਿਸਟਲ ਲੈ ਕੇ ਭੱਜ ਗਏ ਇੱਕ ਵਾਰੀ ਜੀ। ਇੱਕ ਗੱਡੀ ਉਤਰੀ, ਉਹਦੇ ਵਿੱਚ 12 ਬੋਰ 315 ਹਥਿਆਰ ਲੈ ਕੇ ਉਤਰੇ, ਇਹਨਾਂ ਨੂੰ ਪਤਾ ਨਹੀਂ ਸੀ ਕੋਈ।
ਹੂੰ।
2-4 ਕਿੱਲੇ ਤੇ ਕਿੱਲੇ ਡੇਢ ਕਿੱਲੇ ਤੋਂ ਮੁੜ ਕੇ ਫਾਇਰਿੰਗ ਉਹਨਾਂ ਕੀਤੀ ਆ ਤੇ ਤਿੰਨ ਬੰਦੇ ਫੱਟੜ ਕਰਤੇ, ਦੋ ਮੌਕੇ ਤੇ ਮੌਤ ਹੋ ਗਈ।
ਕਿੰਨੀਆਂ ਗੋਲੀਆਂ ਚੱਲੀਆਂ ਜੀ?
ਗੋਲੀਆਂ ਦਾ ਜੀ ਕੋਈ ਅੰਤ ਨਹੀਂ ਕਿੰਨੀ ਕੁ ਚੱਲੀ।
ਤੇ ਕਿੰਨੇ ਲੋਕ ਹੈਗੇ ਸੀ ਜਿਨ੍ਹਾਂ ਵੱਲੋਂ ਗੋਲੀਆਂ ਚੱਲੀਆਂ ਜੀ?
ਜਿਹੜੀ ਗੋਲੀ ਚਲਵਾਉਣ ਵਾਲੇ ਆ ਉਹ ਘੱਟੋ ਘੱਟ ਹੋਣੇ 20-25 ਜਣੇ।
ਪਲੈਨਿੰਗ ਦੇ ਨਾਲ ਆਏ ਸੀ?
ਹਾਂਜੀ, ਪਲੈਨਿੰਗ ਦੇ ਨਾਲ ਆਏ।
ਤੇ ਇਹ ਜ਼ਖਮੀ ਕਿੰਨੇ ਹੋਏ ਆ ਜੀ ਹੁਣ?
ਇਹ ਜ਼ਖਮੀ ਤਿੰਨ ਜਣੇ ਹੋਏ ਆ ਜੀ।
ਕਿੰਨੇ ਬੰਦੇ ਮੌਤ ਹੋਈ? ਕਿੰਨੇ ਦੀ ਹੋਈ ਹੈ?
ਡੈਥ ਦੋ ਜਣੇ ਦੀ ਹੋਈ ਆ।
ਜਿਹੜੇ ਡੈਥ ਹੋਈ ਆ, ਇਹ ਵਿਆਹੇ ਆ?
ਹਾਂਜੀ, ਵਿਆਹੇ ਆ ਜੀ, ਬੱਚਿਆਂ ਵਾਲੇ ਆ।
ਨਾਮ ਕੀ ਉਹਨਾਂ ਦੇ?
ਇੱਕ ਦਾ ਨਾਮ ਬਲਵੰਤ ਸਿੰਘ ਹੈ ਜੀ ਤੇ ਇੱਕ ਦਾ ਨਾਮ ਗੁਰਪ੍ਰੀਤ ਸਿੰਘ ਹੈ ਜੀ।
ਜਿਹੜੇ ਜ਼ਖਮੀ ਉਹਨਾਂ ਦਾ ਨਾਮ ਕੀ ਹੈ?
ਇੱਕ ਦਾ ਨਾਮ ਜਗਤਾਰ ਸਿੰਘ ਆ ਔਰ ਤੇ ਇੱਕ ਦਾ ਨਾਮ ਬਲਜੀਤ ਸਿੰਘ ਆ ਤੇ ਇੱਕ ਦਾ ਨਾਮ ਨਿਰਮਲ ਸਿੰਘ ਆ।
ਇਹ ਆਪਣੇ ਖੇਤ
ਇੱਕੋ ਪਰਿਵਾਰ ਚੋਂ ਨੇ ਜਿਹਨੇ ਸੱਤ?
ਇੱਕੇ ਪਰਿਵਾਰ ਚੋਂ ਆ ਜੀ, ਸ਼ਰੀਕਾ ਬਰਾਦਰੀ ਆ ਜੀ ਇਹਨਾਂ ਦੀ।
ਤੇ ਇਹ ਆਪਣੇ ਖੇਤਾਂ 'ਚ ਕੰਮ ਕਰਦੇ ਪਏ ਸਨ?
ਹਾਂਜੀ, ਇਹ ਆਪਦੇ ਖੇਤਾਂ 'ਚ ਕੰਮ ਕਰਦੇ। ਜਿਹੜਾ ਬਲਵੰਤ ਸਿੰਘ ਡੈਥ ਹੋਈ ਆ, ਉਹਦੇ ਆਪਣੇ ਪਰਿਵਾਰ ਝੋਨਾ ਲਾਉਣ ਵਾਲੇ ਬੰਦੇ ਉਹਨਾਂ ਦੀ ਚਾਹ ਲੈ ਕੇ ਗਿਆ ਇਹ, ਉਹਦੇ ਵੇਖ ਕੇ ਖਲੋ ਗਿਆ ਜੀ, ਉਹਦੇ ਦਿਲ ਦੇ ਉੱਤੇ ਵੱਜੀ ਹੈ ਗੋਲੀ।
ਹੂੰ। ਅੱਛਾ, ਉਹਦਾ ਕੋਈ ਝਗੜਾ ਹੈਗਾ ਸੀ ਇਸ ਤਰ੍ਹਾਂ?
ਕੋਈ ਕਿਸੇ ਦਾ ਕੋਈ ਝਗੜਾ ਨਹੀਂ, ਉਹਨਾਂ ਦਾ ਵੀ ਨਹੀਂ ਕੋਈ ਝਗੜਾ।
ਅੱਛਾ।
ਹਾਂਜੀ, ਜਦੋਂ ਗੋਲੀ ਵੱਜੀ ਉਹਨਾਂ ਦਾ ਕਿਸੇ ਦਾ ਕੋਈ ਝਗੜਾ ਨਹੀਂ ਕਿਸੇ ਨਾਲ ਜੀ।
ਕੀ ਮੰਗ ਕੀ ਕਰਦੇ ਹੋ ਤੁਸੀਂ ਪ੍ਰਸ਼ਾਸਨ?
ਮੰਗ ਇਹ ਵੀ ਜੀ ਉਹਨਾਂ ਦੇ ਜੋ ਵੀ ਹੈਗੇ ਬੰਦਿਆਂ ਦੀ ਕਾਰਵਾਈ ਹੋਣੀ ਚਾਹੀਦੀ ਹੈ ਜੀ।
ਕੋਈ ਉੱਥੇ ਵੀਡੀਓ ਕਿਸੇ ਨੇ ਬਣਾਈ ਹੈ ਗੁਰਜੋ ਗੋਲੀਆਂ ਚੱਲੀਆਂ?
ਨਹੀਂ ਜੀ, ਵੀਡੀਓ ਕੋਈ ਪਤਾ ਨਹੀਂ ਲੱਗਾ ਜੀ। ਅਸੀਂ ਆਪ ਉੱਥੇ ਖੁਦ ਮੌਜੂਦ ਹਾਂ, ਅਸੀਂ ਤਾਂ ਆਪ ਲੁਕੇ ਹਾਂ ਜੀ।
ਪਿੰਡ ਦੇ ਹੀ ਆ ਬੰਦੇ ਜਿਨ੍ਹਾਂ ਨੇ ਗੋਲੀਆਂ ਚਲਾਈਆਂ ਜੀ?
ਨਹੀਂ ਜੀ, ਉਹ ਸ਼ਹਿਰ ਦੇ ਆ, ਮਜਬੀ
ਉਹ ਸ਼ਹਿਰ ਦੇ ਕਿੱਥੋਂ ਦੇ?
ਤੇ ਤੁਹਾਡਾ ਕਿਹੜਾ ਪਿੰਡ, ਤੁਹਾਡਾ ਕਿਹੜਾ ਪਿੰਡ ਹੈ ਜੀ?
ਸਿੱਖ ਹੈ। ਸਾਡਾ ਪਿੰਡ ਕਾਕੜੀ ਹੈ ਜੀ।
ਲੋਪੋਕੇ ਜੀ।
ਹਾਂਜੀ ਹਾਂਜੀ, ਲੁੱਪ ਗਏ। ਹਾਂਜੀ, ਠੀਕ।
ਗੱਲ ਪੈਲੀ ਵਟਾਈ ਆ, 40 ਸਾਲ ਹੋ ਗਏ ਵਟਾਉਂਦਿਆਂ ਨੂੰ।
ਜੀ।
ਇਹ ਕਿਹੜਾ ਗਮਾਨਪੁਰੇ ਦਾ ਮਜਬੀ ਸਿੰਘ ਆ।
ਹੂੰ।
ਇਹਨਾਂ ਬੰਦੇ ਲਿਆਂਦੇ 30 40 ਬੰਦੇ, ਚਾਰ ਗੱਡੀਆਂ, ਪੰਜ ਛੇ ਹਥਿਆਰ ਉਹਨਾਂ, ਦੋ 315 ਦਨਾਲੀਆਂ, ਪਿਸਤੌਲ ਆ।
ਹੂੰ। ਹੂੰ ਹੂੰ
ਅਸੀਂ ਡੱਕਦੇ ਰਹੇ, ਬਸ ਗੋਲੀਆਂ ਸਿੱਧੀਆਂ ਮਾਰੀ ਗਏ। ਅਸੀਂ ਆਪ ਗੱਡੀ ਦੇ ਉਹਲੇ ਹੋ ਕੇ ਭੱਜੇ ਤੇ ਗੋਲੀਆਂ ਦਾ 50 60 ਫੈਲ ਹੋਏ ਕਿ ਪਿੰਡੋਂ ਜਾਂਦੇ ਮੁੰਡੇ ਉਹਨਾਂ ਨੂੰ ਵੀ ਠੋਕੀ ਆਉਂਦੇ ਰਹੇ।
ਹੂੰ ਕਿੰਨੀਆਂ ਗੋਲੀਆਂ ਚਲਾਈਆਂ ਹੋਣਗੀਆਂ? ਕੋਈ ਪੈਲੀ ਤੇ ਝਗੜਾ ਸੀ?
ਪੈਲੀ ਵਟਾਂਦਰਾ ਸੀ, ਝਗੜਾ ਵੀ ਕੋਈ ਨਹੀਂ ਸੀ।
ਤੇ ਕਿੰਨੇ ਜਾਣਿਆਂ ਦੀ ਡੈਥ ਹੋ ਗਈ ਆ?
ਦੋਵਾਂ ਜਾਣਿਆਂ ਦੀ ਡੈਥ ਹੋ ਗਈ।
ਤੇ ਜ਼ਖਮੀ ਕਿੰਨੇ ਨੇ?
ਤਿੰਨ ਜ਼ਖਮੀ,
ਜ਼ਖਮੀ ਤਿੰਨ ਨਹੀਂ ਆ, ਪੰਜ ਜ਼ਖਮੀ ਆ।
ਕੀ ਪੁਲਿਸ ਮੌਕੇ ਪਹੁੰਚੀ ਉੱਥੇ?
ਪੁਲਿਸ ਪੰਜ ਹਾਂ, ਇੱਕ ਅਜੇ ਪਿੰਡ ਆ, ਤਿੰਨ ਇੱਥੇ ਆ।
ਜ਼ਖਮੀ ਕਿੰਨੇ ਨੇ? ਪੰਜ ਜ਼ਖਮੀ ਨੇ।
ਅੱਛਾ, ਪੰਜ ਜਣੇ ਜ਼ਖਮੀ ਹੋਏ ਆ।
ਦੋ ਉੱਥੇ ਲੋਕ
ਹਾਂ, ਦੋ ਹੀ ਇੱਥੇ, ਹਿਸਾਬ ਨਾਲ ਚਾਰ ਇੱਥੇ ਆ ਤੇ ਇੱਕ ਉੱਥੇ ਆ ਜੇ।
ਕੀ ਮੰਗ ਕੀ ਕਰਦੇ ਨੇ ਪੁਲਿਸ ਨੂੰ?
ਮੰਗ ਆਈਆਂ ਨੇ ਵੀ ਪਰਚੇ ਹੋਣੇ ਚਾਹੀਦੇ ਉਹਨਾਂ ਦੇ, ਨਜਾਇਜ਼ ਹਥਿਆਰ ਆ।
ਨਜਾਇਜ਼ ਹਥਿਆਰ ਹੀ ਉਹਨਾਂ ਦੇ ਸਾਰੇ।
ਕੌਣ ਸੀ ਉਹ?
ਮਜਬੀ, ਸਾਰੇ ਮਜਬੀ।
ਨਹੀਂ ਨਹੀਂ, ਪਿੰਡ ਦੇ ਹੀ ਨੇ?
ਨਹੀਂ, ਗਮਾਨਪੁਰੇ ਦੇ ਆ।
ਉਹ ਗਮਾਨਪੁਰੇ ਦੇ ਨੇ।
ਤੇ ਇਹ ਜਿਹੜੇ ਮੁੰਡੇ ਲੈਂਦੇ, ਇਹ
ਹਾਂਜੀ,
ਕੋਈ ਝਗੜਾ ਸੀ, ਕੋਈ ਇਸ ਤਰ੍ਹਾਂ ਦੀ ਗੱਲ ਨਹੀਂ, ਫਿਰ ਗੋਲੀ ਕਿਉਂ ਚਲਾਤੀ ਉਹਨਾਂ ਨੇ?
ਕਿੱਥੋਂ ਲੈਂਦੇ ਗਏ ਸੀ?
ਗੋਲੀ ਅਸੀਂ ਤਾਂ ਡੱਕਣ ਦੇ ਆ, ਤੂੰ ਤੂੰ ਮੈਂ ਮੈਂ ਤਾਂ ਹੁੰਦੀ ਆ। ਉਹਨੇ ਜਦੋਂ ਗੋਲੀ ਚਲਾ ਤੇ ਸਾਡੇ ਢਾਉਂਦੇ ਢਾਉਂਦੇ ਰੱਜੇ ਸ਼ਰਾਬ ਨਾਲ ਸੀ।
ਅੱਛਾ, ਸ਼ਰਾਬ ਪੀਤੀ ਉਹਨਾਂ ਨੇ।
ਹਾਂ।
ਠੀਕ ਭਾਜੀ।
ਐਸਏ ਭੁਪਿੰਦਰ ਸਿੰਘ।
ਹਾਂਜੀ, ਕੀ ਮਾਮਲਾ ਹੈ ਤੇ ਕਿੱਥੋਂ ਦਾ?
ਇਹ ਮਾਮਲਾ ਲੋਪੋਕੇ ਲਾਗੇ ਕਾਕੜ ਤਰੀਨ ਪਿੰਡ, ਉਹਨਾਂ ਦੀ ਲੜਾਈ ਪੈਲੀ ਝਗੜੇ ਤੋਂ ਹੋਈ ਹੈ
ਹੂੰ
ਇੱਧਰ ਵੇਖ ਕੇ ਜੀ।
ਤੇ ਉਹਨਾਂ ਜਾ ਕੇ ਇਹਨਾਂ ਦੇ ਇਹ ਗੱਲਬਾਤ ਕਰਨ ਆਏ ਨੇ, ਉਹ ਕਹਿੰਦੇ ਗੋਲੀਆਂ ਚਲਾਤੀਆਂ।
ਹੂੰ ਤੇ ਕਿੰਨੇ ਜਣਿਆਂ ਦੀ ਡੈਥ ਹੋਈ?
ਸਾਨੂੰ ਇਹ ਪਤਾ ਲੱਗਾ।
ਕਿੰਨੇ ਜਣਿਆਂ ਦੀ ਡੈਥ ਹੋਈ ਹੈ ਜੀ?
ਦੋ ਜਣਿਆਂ ਦੀ ਡੈਥ ਹੋ ਗਈ ਹੈ ਤੇ ਜ਼ਖਮੀ ਅੰਦਰ ਹੈਗੇ ਤਿੰਨ ਕਿ ਚਾਰ ਅੰਦਰ ਜ਼ਖਮੀ ਨੇ।
ਤੇ ਜ਼ਖਮੀ ਕਿੰਨੇ ਆ? ਤੇ ਪਤਾ ਲੱਗਾ ਗੋਲੀਆਂ ਕਿੰਨੀਆਂ ਚੱਲੀਆਂ ਜੀ?
ਨਹੀਂ, ਇਸ ਬਾਰੇ ਅਸੀਂ ਇੱਥੇ ਆਪਾਂ ਚੌਂਕੀ ਇਲਾਕੇ ਚੋਂ ਆਏ ਨਾ, ਇੱਥੇ ਦੀ ਪ੍ਰੋਟੈਕਸ਼ਨ ਵਾਸਤੇ ਆਏ।
ਅੱਛਾ, ਓਕੇ।
ਇਹ ਥਾਣਾ ਕੰਟੋਨਮੈਂਟ ਤੋਂ ਆਏ ਹਾਂ।
ਮਾਹੌਲ ਬਿਲਕੁਲ ਸ਼ਾਂਤ ਹੈ।
ਮਾਹੌਲ ਬਿਲਕੁਲ ਸ਼ਾਂਤ।
ਜਿਨ੍ਹਾਂ ਦੀ ਡੈਥ ਹੋਈ, ਨਾਮ ਕੀ ਉਹਨਾਂ ਦਾ?
ਹਾਂਜੀ,
ਨਾਮ ਕੀ ਜਿਨ੍ਹਾਂ ਦੀ ਡੈਥ ਹੋਈ ਹੈ?
ਨਾਂ ਹੈ ਗੁਰਪ੍ਰੀਤ ਸਿੰਘ ਹੈ।
ਹੂੰ
ਮੈਂ ਗੁਰਪ੍ਰੀਤ ਸਿੰਘ ਸਨ of Gurbachan Singh, ਪਿੰਡ ਕਾਕਰ ਤਰੀਨ, ਥਾਣਾ ਲੋਪੋਕੇ, ਅੰਮ੍ਰਿਤਸਰ।
ਹੂੰ ਤੇ ਦੂਜੇ ਦਾ?
ਦੂਜਾ ਨਾਮ ਬੇਅੰਤ ਸਿੰਘ ਸਨ of Karnail Singh.
ਹੂੰ
ਆ ਚਾਚੇ ਤਾਇਆਂ ਦੇ ਹੈਗੇ ਨੇ ਜੀ।
ਠੀਕ।
ਤੇ
ਆਪਸੀ ਰੰਜਿਸ਼
ਜ਼ਮੀਨ ਨੂੰ ਲੈ ਕੇ ਜੀ ਝਗੜਾ ਜੀ?
ਜ਼ਖਮੀ ਹੈਗੇ ਨੇ। ਹੁਣ ਸਾਨੂੰ ਇਹਦੇ ਬਾਰੇ ਪੂਰੀ ਜਾਣਕਾਰੀ ਨਹੀਂ ਹੈ, ਤਫਤੀਸ਼ ਤੇ ਪਤਾ ਲੱਗੇਗਾ ਅਗਲੀ ਜਾਣਕਾਰੀ।
ਅੱਛਾ, ਠੀਕ ਹੈ ਜੀ।
ਅੱਜ ਲੋਕਲ ਆਏ ਨਾ ਪੁਲਿਸ।
ਸਰ, ਜ਼ਖਮੀ ਕਿੰਨੇ ਨੇ ਤੇ ਮੌਤ ਕਿੰਨੇ ਜਣੇ ਦੀ ਹੋ ਗਈ ਹੈ?
ਚਾਰ ਜਣੇ ਜ਼ਖਮੀ ਤੇ ਦੋ ਜਣੇ ਦੀ ਡੈਥ ਹੋ ਚੁੱਕੀ।
ਅਤੇ ਕੀ ਗੋਲੀਆਂ ਕਿੰਨੀਆਂ ਚੱਲੀਆਂ ਸੀ?
ਖਲੋ ਜਾ ਯਾਰ।
ਕਿਹਾ ਜਾ ਰਿਹਾ ਕਿ ਇੱਕ ਧਿਰ ਕੋਲ ਜ਼ਿਆਦਾ।
ਨਹੀਂ, ਇਹਦੇ ਬਾਰੇ ਸਾਨੂੰ ਨਹੀਂ ਪਤਾ ਜੀ, ਲੋਕਲ ਪੁਲਿਸ ਆ।